ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਫਿਰ ਫੋਰ ਟਰੈਕਟਰ ਆ ਮੇਰੇ ਵੀਰੋ ਬੈਸਟਾਂ ਨੂੰ, ਤੇ ਅੱਜ ਹੋਰ ਵੀ ਟੂਰਨਾਮੈਂਟ ਆ, ਬਹੁਤ ਜ਼ਿਆਦਾ ਕੱਪ ਆ, ਪਰ ਤੁਹਾਨੂੰ ਵੱਡੇ ਟੂਰਨਾਮੈਂਟ ਅੱਜ ਖਿਡਾਰੀ ਵੀ ਚੋਟੀ ਚੋਟੀ ਦੇ ਮੇਰੇ ਵੀਰੋ ਇਹਨਾਂ ਕੱਪਾਂ ਤੇ ਖੇਡਣੇ ਆ। ਇਹਨਾਂ ਜੋ ਹੈ ਟੀਮਾਂ ਵੱਡੀਆਂ ਦੇਖਣ ਨੂੰ ਮਿਲਣਗੀਆਂ ਅੱਜ ਤੁਹਾਨੂੰ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ। Kabaddi ਦੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ ਇਸ ਚੈਨਲ ਤੇ। ਅੱਜ ਸੂਰਤੀਏ ਦੇ ਵਿੱਚ ਓਪਨ ਦਾ ਟੂਰਨਾਮੈਂਟ ਆ, 41 31 ਪਹਿਲਾ ਤੇ ਦੂਜਾ ਇਨਾਮ ਰੱਖਿਆ ਗਿਆ। ਇਸ ਤੋਂ ਅੱਗੇ ਅੱਜ ਲਹਿਲ ਕਲਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੱਡਾ ਟੂਰਨਾਮੈਂਟ ਤੁਹਾਨੂੰ ਮੇਰੇ ਵੀਰੋ ਦੇਖਣ ਨੂੰ ਮਿਲਣਾ। ਇੱਥੇ ਓਪਨ ਦੇ ਮੈਚ ਆ, 81 61 ਇਨਾਮ ਆ ਜੋ ਹੈ ਪਹਿਲਾ ਤੇ ਦੂਜਾ। ਓਪਨ ਦੀਆਂ ਵੱਡੀਆਂ ਟੀਮਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੀ ਅੱਜ ਖੇਡਣ ਜਾ ਰਹੀਆਂ। ਇਸ ਤੋਂ ਅੱਗੇ ਨਿਦਾ ਵਾਲਾ ਮੋਗੇ ਜ਼ਿਲ੍ਹੇ ਦੇ ਵਿੱਚ ਵੀ ਅੱਜ ਓਪਨ ਦਾ ਟੂਰਨਾਮੈਂਟ ਆ। ਪੋਸਟਰ ਕਾਫੀ ਘੱਟ ਸੀਗੇ, ਪਰ ਤੁਹਾਨੂੰ ਜੋ ਹੈ ਦੱਸ ਰਹੇ ਆ ਵੀ ਇਹ ਟੂਰਨਾਮੈਂਟ ਅੱਜ ਸਿਰੇ ਦੇ ਹੋਣੇ ਆ ਓਪਨ ਦੇ। ਇਹ ਵੀ ਵੱਡਾ ਟੂਰਨਾਮੈਂਟ ਅੱਜ ਤੁਹਾਨੂੰ ਨਿਦਾ ਵਾਲੇ ਦੇ ਵਿੱਚ ਦੇਖਣ ਨੂੰ ਮਿਲਣਾ। ਤੇ ਇਸ ਤੋਂ ਅੱਗੇ ਅੱਜ ਦੇ ਦਿਨ ਦੇ ਟੌਪ ਦੇ ਦੋ ਵੱਡੇ ਕਬੱਡੀ ਕੱਪ, ਜਿਨ੍ਹਾਂ ਕੱਪਾਂ ਤੇ ਸਿਰਾ ਹੋਣਾ ਮੇਰੇ ਵੀਰੋ, ਜਿਨ੍ਹਾਂ ਕੱਪਾਂ ਤੇ ਗੱਲਬਾਤ ਐਂਡ ਲੱਗਣੀ ਆ। ਅੱਜ ਰਾਵਰ ਦੇ ਵਿੱਚ ਅੱਜ ਵੱਡਾ ਟੂਰਨਾਮੈਂਟ ਓਪਨ ਦਾ, 81 ਤੇ 61 ਮੇਰੇ ਵੀਰੋ, ਤਿੰਨ ਖਿਡਾਰੀ ਬਾਹਰੋਂ ਰੱਖੇ ਗਏ ਆ। ਬੈਸਟ ਰੇਡਰ ਤੇ ਜਾਫੀ ਨੂੰ ਫੋਰ ਟਰੈਕਟਰ ਦਿੱਤੇ ਜਾਣੇ ਆ। ਇੱਥੇ ਅੱਜ ਦੇਖਦੇ ਆਂ ਵੀ ਫੋਰਡ ਦਾ ਫੁਕਾਰਾ ਕਿਹੜਾ ਮਾਰੂਗਾ ਮੇਰੇ ਵੀਰੋ, ਕਿਹੜਿਆਂ ਦੇ ਭਾਗਾਂ ਦੇ ਵਿੱਚ ਇਹ ਟਰੈਕਟਰ ਲਿਖੇ ਹੋਏ ਆ। ਬਾਕੀ ਅੱਜ ਇੱਥੇ ਵੀ ਸਿਰਾ ਲੱਗੂ। ਪਰ ਮੇਰੇ ਵੀਰੋ raikot ਦੇ ਵਿੱਚ ਵੀ ਅੱਜ ਸਿਰੇ ਦਾ ਮੇਲਾ ਓਪਨ ਦਾ, 1.5 ਲੱਖ ਰੁਪਏ ਪਹਿਲਾ ਇਨਾਮ ਆ, ਦੂਜਾ ਇਨਾਮ ਹੈ 1 ਲੱਖ। ਬੈਸਟਾਂ ਨੂੰ ਵੀ ਵੱਡੇ ਇਨਾਮ ਆ, ਬੈਸਟਾਂ ਨੂੰ ਵੀ ਲੱਖ ਲੱਖ ਰੱਖਿਆ ਗਿਆ ਰੇਡਰ ਤੇ ਜਾਫੀ ਨੂੰ। ਇੱਥੇ ਜੋ ਹੈ ਮੇਰੇ ਵੀਰੋ ਕਲਸੀਆਂ ਵਾਲਾ ਇੰਦਰਜੀਤ ਖੇਡਣ ਜਾ ਰਿਹਾ, ਫਰਿਆਦ ਸ਼ਕਰਪੁਰ, ਸ਼ਾਜੀ ਸ਼ਕਰਪੁਰੀਆ ਵੀ ਖੇਡੇਗਾ ਇਸ ਟੂਰਨਾਮੈਂਟ ਤੇ। ਅੰਬਾ ਸੁਰ ਸਿੰਘ ਵਾਲਾ ਤੇ ਦਬੁਰਜੀ ਵਾਲਾ ਦੀਪ ਵੀ ਮੇਰੇ ਵੀਰੋ ਇਸ ਟੂਰਨਾਮੈਂਟ ਤੇ ਪਹੁੰਚ ਰਹੇ ਆ। ਇਹ ਤਾਂ ਪੱਕਾ ਹੀ ਜੋ ਹੈ ਖਿਡਾਰੀ ਖੇਡਣੇ ਆ, ਕਿਉਂਕਿ ਅੱਜ ਇੱਕ ਜੋ ਹੈ ਸਵਿਫਟ ਗੱਡੀ ਨਾਲ ਵੀ ਜੋਤ ਕਲਸੀਆਂ ਦਾ ਵੱਡਾ ਸਨਮਾਨ ਹੋਣਾ ਇਸ ਟੂਰਨਾਮੈਂਟ ਤੇ। ਅੱਜ raikot 'ਚ ਵੀ ਮੇਰੇ ਵੀਰੋ ਪਟਾਕੇ ਪੈਣੇ ਆ। ਇਹ ਤੁਹਾਨੂੰ ਵੱਡੇ ਟੂਰਨਾਮੈਂਟ ਅੱਜ ਦੇ ਦਿਨ ਦੇ ਦੱਸਣੇ ਸੀ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰਿਓ। ਹਰਿਆਣੇ ਦੇ ਵੀ ਇਸ ਕੱਪ ਤੇ ਵੱਡੇ ਖਿਡਾਰੀ ਪਹੁੰਚਣੇ ਆ ਤਾਂ। ਤੇ ਬਾਕੀ ਮੇਰੇ ਵੀਰੋ ਹਾਕਮ ਵਾਲੀਆ ਜੱਗੂ ਤੇ ਸ਼ੀਲੂ ਨੂੰ ਬਹੁਤ ਵੀਰ ਪੁੱਛਦੇ ਹੁੰਦੇ ਆ, ਉਹਨਾਂ ਨੇ ਵੀ ਖੇਡਣ ਲੱਗ ਜਾਣਾ ਜਲਦੀ, ਕੁਝ ਕੁ ਦਿਨਾਂ ਵਿੱਚ ਉਹਨਾਂ ਬਾਰੇ ਵੀ ਦੱਸਾਂਗੇ ਅਪਡੇਟ। ਧੰਨਵਾਦ।